ਸਾਰਾਗੜੀ ਜੰਗਦੇਸ਼ ਅਹਿਦ ਅਧੀ ਯਾਦ ਵਿੱਚ ਗੁਰਦੁਆਰਾ ਸਾਰਾਗੜੀ ਸਾਹਿਬ ਵਿਖੇ ਕਰਵਾਏ ਜਾ ਰਹੇ ਹਨ ਗੁਰਮਤੀ ਸਮਾਗਮ ਇਸ ਮੌਕੇ ਗੁਰਦੁਆਰਾ ਸਾਰਾਗੜੀ ਸਥਿਤ ਪਰਸੋਂ ਰੋਜ਼ ਜੋ ਅਖੰਡ ਪਾਤਸ਼ਾਹਬ ਰੱਖੇ ਗਏ ਅਤੇ ਜਿਨ੍ਹਾਂ ਦੇ ਅੱਜ ਭੋਗ ਪਾਏ ਗਏ ਨੇ ਇਸ ਮੌਕੇ ਸਤਿਕਾਰ ਸ੍ਰੀ ਹਰਮਿੰਦਰ ਸਾਹਿਬ ਦੇ ਹਜ਼ੂਰੀ ਰਾਗੀਆਂ ਦੇ ਵੱਲੋਂ ਕਿਰਨ ਕੀਤਾ ਗਿਆ ਉਸ ਤੋਂ ਬਾਅਦ ਕਥਾ ਕੀਤੀ ਗਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ਼੍ਰੋਮਣੀ ਗੋਦਾਰਾ ਪ੍ਰਬੰਧਕ ਕਮੇਟੀ ਸ੍ਰੀ ਦਰਬਾਰ ਸਾਹਿਬ ਅਧੀਨ ਫਰਵੰਦ ਅਧੀਨ ਜਿਹੜਾ ਸ਼ੂਗਰ ਦੁਆਰਾ ਸਾਰਾ ਗੜੀ ਹੈ ਸਥਿਤ ਗੱਲ ਕਰਦੇ ਇੱਥੇ 21 ਸਿੰਘ ਸਾਰਾ ਗੜੀ ਵਿੱਚ ਸ਼ਹੀਦ ਹੋਏ ਨੂੰ ਜਾਦ ਨੂੰ ਸਮਰਪਿਤ ਪਰਸੋ ਰੋਗ ਤੋਂ ਖੰਡਪੜ ਸਾਹਿਬ ਆਰੰਭ ਕੀਤੇ ਗਏ ਸੀ ਜਿਨ੍ਹਾਂ ਦਾ ਅਜੋ ਭੋਗ ਪਿਆ ਹੈ ਭੋਗਾਂ ਪ੍ਰੰਤ ਗਿਆਨੀ ਜਗਰੂਪ ਸਿੰਘ ਜੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਹਜ਼ੂਰੀ ਰਾਗਿਆਂ ਵੱਲੋਂ ਕੀਰਤਨ ਕੀਤਾ ਗਿਆ ਹੈ ਇਹਨਾਂ ਤੋਂ ਪ੍ਰੰਤ ਸਿੰਘ ਸਾਹਿਬ ਗਿਆਨੀ ਗੁਰਵਿੰਦਰ ਸਿੰਘ ਜੀ ਗ੍ਰੰਥੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਜਿਨ੍ਹਾਂ ਵੱਲੋਂ ਕਥਾ ਕੀਤੀ ਗਈ ਹੈ ਇਹ ਉਹ ਸਥਾਨ ਉਹਨਾਂ ਸ਼ਹੀਦਾਂ ਦੀ ਜਾਦ ਨੂੰ ਸਮਰਪਿਤ ਹੈ ਜਿਨ੍ਹਾਂ ਨੇ 12 ਸਤੰਬਰ 1897 ਵਿੱਚ ਸਾਰਾ ਗੜੀ ਦੇ ਮੈਦਾਨ ਵਿੱਚ ਆਪਣੀ ਸ਼ਹਾਦਤ ਪ੍ਰਾਪਤ ਕੀਤੀ ਸੀਗੀ ਅੱਜ ਉਹਨਾਂ ਦੀ ਸ਼ਹਾਦਤ ਨੂੰ 125ਵਾਂ ਜਿਹੜਾ ਸਾਲਾਨਾ ਸਮਾਗਮ ਹੈ ਉਹ ਸਮਰਪਿਤ ਹੈ ਜੀ ਉਹਨੂੰ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ ਸ੍ਰੀ ਦਰਬਾਰ ਸਾਹਿਬ ਵੱਲੋਂ ਇਸ ਦਿਨ ਬਾਅਦ ਵਿੱਚ ਪੂਰੇ ਪ੍ਰਬੰਧ ਕੀਤੇ ਗਏ ਹਨ ਲੰਗਰ ਪਾਣੀ ਚੱਲ ਰਿਹਾ ਹੈ ਸੰਗਤਾਂ ਆਪਣੀ ਆ ਅਮਦ ਕਰ ਰਹੀਆਂ ਹਨ ਤੇ ਉਹਨਾਂ ਸ਼ਹੀਦਾਂ ਸਿੰਘਾਂ ਨੂੰ ਸਮਰਪਿਤ ਹੋ ਕੇ ਸ਼ਰਧਾਂਜਲੀ ਦੇ ਰੂਪ ਵਿੱਚ ਨਤਮਸਤਕ ਹੋ ਰਹੀਆਂ ਹਨ ਕਿਉਂਕਿ ਉਹਨਾਂ ਨੇ ਦੇਸ਼ ਵਾਸਤੇ ਆਪਣਾ ਅਜ ਇਹਨਾਂ ਦੇ ਸੰਬੰਧ ਵਿੱਚ ਇੱਥੇ ਹੀ ਸਮਾਗਮ ਰੱਖਿਆ ਗਿਆ ਹੈ ਇਸ ਤਰੀਕੇ ਨਾਲ ਹਰ ਜੋ ਜੋ ਵੀ ਸ਼ਹਾਦਤਾਂ ਹੁੰਦੀਆਂ ਹਨ ਜਿਹੜੇ ਦਿਨਾਂ ਨੂੰ ਸਮਰਪਿਤ ਹਨ ਉਹਨਾਂ ਦਿਨਾਂ ਨੂੰ ਸਮਰਪਿਤ ਵਕ ਵਕ ਗੁਰਦਾਰੇ ਸਹਿਬਾਨਾਂ ਵਿੱਚ ਸੰਬੰਧਿਤ ਗੁਰਦਾਰੇ ਸਹਿਬਾਨਾਂ ਵਿੱਚ ਉਹਨਾਂ ਦੇ ਸਾਰੇ ਸਮਾਗਮ ਉਲੀਕੇ ਜਾਂਦੇ ਹਨ ਇਹ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਘਰਾਲਾ ਹੈ ਜੀ ਬਹੁਤ ਹੀ ਵਧੀਆ ਲੱਗਦਾ ਹੈ ਭਵਿੱਖ ਵਿੱਚ ਆਉਣ ਵਾਲੀ ਕੌਮ ਦੇ ਬੱਚਿਆਂ ਦੇ ਲਈ ਇਤਿਹਾਸ ਦਰਹਰਾਉਣੇ ਬਹੁਤ ਲਾਜ਼ਮੀ ਹਨ ਕਿਉਂਕਿ ਆਪਣੇ ਬੱਚੇ ਇਹਨਾਂ ਇਤਿਹਾਸਾਂ ਤੋਂ ਜਾਣੇ ਹੋ ਕੇ ਹੀ ਆਪਣੀ ਕੌਮ ਨੂੰ ਸਮਰਪਿਤ ਜੀਵਨ ਬਤੀਤ ਕਰ ਸਕਦੇ ਹਨ